ਤੇ ਸਰਬਾ ਬੈਲਜੀਅਮ ਵਾਲਾ ਗਿਆਰਾਂ ਹਜ਼ਾਰ ਵਾਲੀ ਤੀਜੀ ਕਬੱਡੀ ਕਹਿੰਦੇ ਇਹ ਮੁੰਡਾ ਸ਼ਕਰਪੁਰੀਆ, ਉਹ ਸ਼ਕਰਪੁਰੀਆ ਤੇ ਦੂਜੇ ਪਾਸੇ ਉਹ
ਓਏ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਖੁਸ਼ੀ ਤੇ ਫੜਿਆ ਉਧਰ।
ਹੋ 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 ਭੰਗੜੇ
ਓਏ ਸਾਜੀ, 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 ਓਏ ਭੰਗੜੇ, ਭੰਗੜੇ, ਭੰਗੜੇ।
ਏ ਓ
ਉਹ ਗਿਆਰਾਂ ਹਜ਼ਾਰ ਦੁੱਗਾ ਵਾਲੇ ਜੱਟ ਦੇ ਖਾਤੇ 'ਚ।
ਭਾਈ ਸਰਵੇ ਵਰਗੇ ਕਹਿੰਦੇ ਨਜ਼ਾਰੇ ਆ ਗਿਆ, ਜੱਸੀ ਵਰਗੇ ਕਹਿੰਦੇ ਨਜ਼ਾਰੇ ਆ ਗਿਆ। ਹੱਥ ਵਾਲੇ ਰੱਬ ਵੀਰ ਬਣ ਕੇ ਗਰਾਊਂਡ 'ਚ।
ਓਏ ਬਾਈ ਜੇ
ਹਾਂਜੀ ਨਿੰਮੇ
ਆਹ ਰਿਕੂ ਖਰੈਟੀ ਆ ਗਿਆ ਕਬੱਡੀ ਪਾਉਣ। ਉਧਰ ਦੋਗਾ ਨੇ ਖੁਸ਼ੀ ਦਾ ਇੱਕ ਹਜ਼ਾਰ ਇਹ ਜਿਹੜਾ ਸਾਡੇ ਵੀਰਾਂ ਨੇ ਜਗਤਾਰ ਸਿੱਧੂ ਉਹਨਾਂ ਨੇ ਪਾਉਂਦਾ ਕੀਤਾ। ਉਧਰ ਕਹਿੰਦੇ ਇੰਦਰਜੀਤ ਕਲਸੀਆਂ ਵਾਲਾ ਜਾਂ ਫਿਰ ਓਏ ਖਰੈਟੀ ਵਾਲਾ, ਖਰੈਟੀ ਵਾਲਾ ਹੋਈ ਪਈ ਆ। ਓਏ ਬਾਈ ਜੇ ਮੈਚ ਦਾ ਸਵਾਦ ਆਉਂਦਾ ਇੱਕ ਵਾਰੀ।
ਭਾਈ ਸਰ।